ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਤੋਂ ਗਏ ਨੂੰ ਤਿੰਨ ਸਾਲ ਹੋ ਜਾਣਗੇ। ਇਹ ਸਮਾਂ ਉਸਦੇ ਮਾਪਿਆਂ ਤੇ ਚਾਹੁਣ ਵਾਲਿਆਂ ਲਈ ਕਦੇ ਨਾ ਭੁੱਲਣ ਵਾਲਾ ਹੈ। ਸਿੱਧੂ ਦੀ ਤੀਸਰੀ ਬਰਸੀ ਉਨੱਤੀ ਮਈ ਦੋ ਹਜ਼ਾਰ ਪੱਚੀ ਨੂੰ ਮੂਸੇ ਪਿੰਡ ਵਿੱਚ ਮਨਾਈ ਜਾਵੇਗੀ। ਇਸ ਦੀ ਜਾਣਕਾਰੀ ਮਾਤਾ Charan Kaur ਨੇ ਇੱਕ ਪੋਸਟਰ ਰਾਹੀਂ ਕੀਤੀ ਹੈ। ਇਸ ਪੋਸਟਰ ਵਿੱਚ ਲਿਖਿਆ ਗਿਆ ਹੈ ਕਿ ਸਵੇਰੇ ਦਸ ਵਜੇ ਸਹਿਜ ਪਾਠ ਦੇ ਭੋਗ ਪਾਏ ਜਾਣਗੇ। ਸਿੱਧੂ ਦੇ ਪਰਿਵਾਰ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਆ ਕੇ ਇਸ ਪਾਠ ਵਿੱਚ ਸ਼ਾਮਲ ਹੋਵੋ। ਮਾਤਾ Charan Kaur ਨੇ ਲਿਖਿਆ ਕਿ ਪੁੱਤ ਸ਼ੁਭ, ਇਹ ਜ਼ਿੰਮੇਵਾਰੀ ਤੁਹਾਡੀ ਬਣਦੀ ਸੀ। ਇੱਥੇ ਮਾਤਾ ਜੀ ਕਹਿਣਾ ਚਾਹੁੰਦੇ ਨੇ ਕਿ ਜਦੋਂ ਅਸੀਂ ਆਪਣੇ ਸੰਸਾਰਿਕ ਯਾਤਰਾ ਪੂਰੀ ਕਰਕੇ ਇਸ ਦੁਨੀਆ ਤੋਂ ਜਾਂਦੇ ਤਾਂ ਸਾਡਾ ਪੁੱਤ ਸਿੱਧੂ ਸਾਡੇ ਲਈ ਇੱਦਾਂ ਹੀ ਪਾਠ ਕਰਵਾਇਆ ਕਰਦਾ। ਪਰ ਰੱਬ ਦੀ ਰਜ਼ਾ ਅੱਗੇ ਸਭ ਕੁਝ ਛੱਡਣਾ ਪੈਂਦਾ ਹੈ। ਦੋਸਤੋ, ਤੁਸੀਂ ਵੀ ਜ਼ਰੂਰ ਮੂਸੇ ਪਿੰਡ ਜਾ ਕੇ ਆਪਣੀ ਹਾਜ਼ਰੀ ਲਵਾਇਓ।